ਹਾਂ ਜੀ, ਹਾਂ ਜੀ।
ਪੰਜ ਹੋ ਗਈਆਂ।
ਸਹੀ ਗੱਲ ਆ।
ਪੰਜ ਹੋਈਆਂ ਹੋਈਆਂ। ਸਾਡੇ ਪਿੰਡ ਦੇ ਬਾਣੀਏ ਤੇ ਉਹ ਟੇਕ ਕੇ, ਜਿਨ੍ਹਾਂ ਦਾ ਸਕੂਲ ਆ ਉੱਥੇ ਆਪਣੇ ਅਮਰਗੜ੍ਹ ਸੜਕ ਦੇ ਉਰਲੇ ਪਾਸੇ।
ਹਾਂਜੀ।
ਅਮਰਗੜ੍ਹ ਤੋਂ ਉਰਾਂ ਹੈ ਨਹੀਂ ਸਕੂਲ ਉਹਨਾਂ ਦਾ?
ਹਾਂਜੀ, ਹਾਂਜੀ।
ਉਹ ਉਹਨਾਂ ਦੇ ਜਿਹੜੇ ਬੁੜ੍ਹੇ ਤੇ ਉਹ ਛੋਲੇ ਲੈ ਜਾਂਦੇ।
ਹਾਂਜੀ।
ਨਾਲੇ ਉੱਥੇ ਖੂਹੀ ਤੀ, ਜੰਡੀ ਤੀ, ਬਹੁਤ ਤਕੜੀ ਜੰਡੀ ਤੀ, ਛਾਂ ਬਹੁਤ ਤੀ।
ਹਾਂਜੀ।
ਉੱਥੇ ਪਾਣੀ ਲੈ ਜਾਂਦੇ, ਇੱਕ ਗਲਾਸ ਲੈ ਜਾਂਦੇ, ਬਾਕੀ ਡੋਲ ਲੈ ਜਾਂਦੇ, ਪਾਣੀ ਕੱਢ ਕੱਢ ਉਹ ਪਿਲਾਉਂਦੇ ਤੇ ਜੀ।
ਅੱਛਾ ਜੀ।
ਉਹ ਜਦ ਪਿਲਾਉਂਦੇ ਤੇ।
ਸਹੀ ਗੱਲ ਆ।
ਤੁਸੀਂ ਐਂ ਦੇਖ ਲਓ ਵੀ ਅੱਛਾ, ਫੱਕਾ ਦਾਣੇ ਦਿੰਦੇ ਛੋਲਿਆਂ ਦੇ।
ਹਾਂਜੀ।
ਭੁੱਜੇ ਦਾਣੇ ਲੈ ਕੇ ਆਉਂਦੇ ਸੀ।
ਅੱਛਾ।
ਬਸ ਤਾਰ ਕੇ ਅੱਜ ਅਰਬਾਂ ਦੇ ਵਿੱਚ ਖੇਡਦੇ, ਤੇਰੇ ਕੋਲੇ ਖੇਡਦੇ ਨਾਲੇ।
ਸਹੀ ਗੱਲ ਆ।
ਤੁਹਾਨੂੰ ਤਾਂ ਪਤਾ, ਸਾਨੂੰ ਤਾਂ ਉਹ ਪਤਾ ਵੀ ਇੰਨਾ ਪੁੰਨ ਕਰਦੇ ਤੇ ਉਹ ਪੁੰਨ ਕੋਈ ਤਾਰ ਗਿਆ ਬਸ।
ਸਹੀ ਗੱਲ ਆ।
ਅਸੀਸ ਦੇ ਗਿਆ ਭੁੱਖਾ ਤੇ ਅੱਗੇ ਇੱਕ ਡੰਡੀ ਤੇ ਤੁਰ ਕੇ ਜਾਂਦੇ ਲੋਕ ਅੱਗੇ।
ਸਹੀ ਗੱਲ ਆ।
ਹਾਂਜੀ, ਸਾਡੇ ਢਢੋਗਲ ਨੂੰ ਚਾਰ ਡੰਡੀਆਂ ਤੀਆਂ ਦੇ, ਪੰਜ।
ਹਾਂਜੀ, ਹਾਂਜੀ।
ਦੇਖ ਲਓ ਤੁਸੀਂ।
ਹੁਣ ਤਾਂ ਜ਼ਮਾਨਾ ਬਹੁਤ ਖਤਰਨਾਕ ਆ ਗਿਆ, ਹੈ ਨਾ ਜੀ?
ਪਤਾ ਹੀ ਗੱਲ ਆ, ਅੱਗੇ ਗੱਲ ਹੋਰ ਤੀ ਵੀਰਾ, ਪਿਆਰ ਕਰਦੇ ਲੋਕ।
ਸਹੀ ਗੱਲ ਆ।
ਘਰ ਪਵਾਉਂਦੇ, ਅਗਲਾ ਕਹਿੰਦਾ ਮੇਰੇ ਕੋਲੇ ਘਰ ਪਾ ਲਾ, ਸਾਰਾ ਘਰ ਲੋਕ ਹੀ ਪਾਉਂਦੇ।
ਸਹੀ ਗੱਲ ਆ।
ਹੁਣ ਕਿਹਦਾ ਕੋਈ ਕਰਾਉਂਦਾ?
ਕੋਈ ਨਹੀਂ।
ਅੱਗੇ ਜੇ ਕਿਸੇ ਗਮੀ ਸ਼ਾਦੀ ਹੁੰਦੀ, ਅਗਲਾ ਕਣਕਾਂ ਵਢਾਉਂਦਾ।
ਸਹੀ ਗੱਲ ਆ।
ਅਗਲੇ ਦਾ ਦੁੱਖ ਵੰਡਾਉਂਦਾ।
ਸਹੀ ਗੱਲ ਆ।
ਹੁਣ ਕੌਣ ਵੰਡਾਉਂਦਾ? ਗੱਲ ਸੁਣ, ਮੈਂ ਕਹਿਰ ਦੀ ਮੌਤ ਦੇ ਵਿੱਚ ਮੈਂ ਹੱਸਦੇ ਦੇਖੇ ਲੋਕ।
ਸਹੀ ਗੱਲ ਆ।
ਦੇਖੋ ਵੀਰਾ, ਜ਼ਮਾਨਾ ਆ ਗਿਆ, ਠੀਕ ਆ, ਪਰਮੇਸ਼ਰ ਨੂੰ ਯਾਦ ਕਰੋ, ਪਰਮੇਸ਼ਰ ਸਭ ਤੋਂ ਵੱਡਾ।
ਸਹੀ ਗੱਲ ਆ।
ਕਿਸੇ ਦਾ ਮਾੜਾ ਨਾ ਕਰੋ।
ਹਾਂਜੀ, ਹਾਂਜੀ।
ਠੀਕ ਆ ਜੀ, ਠੀਕ ਆ। ਹੁਣ ਚੱਲ ਕੁਛ ਮੈਂ ਆਪਦੇ ਖਾਤਰ ਕਰਦਾ, ਕੋਈ ਲੋਕਾਂ ਦੇ ਖਾਤਰ ਕਰਦਾ, ਉੱਥੇ ਤੱਕ ਮੈਂ ਡੰਡੀ ਬਣਾ ਦੇਣੀ ਆ ਇਹ। ਚਲੋ ਪਰਮੇਸ਼ਰ ਖਾਨੀ ਕਿਹੜੀ ਗੱਲੋਂ ਰਾਜ਼ੀ ਆ। ਹਾਂਜੀ।
ਸਹੀ ਗੱਲ ਆ।
ਔਖੇ ਹੁੰਦੇ ਨੇ, ਮੈਨੂੰ ਪਤਾ, ਡਿੱਗਦੇ ਡੁੱਗਦੇ ਮੋਟਰਸਾਈਕਲ ਬਹੁਤ ਡਿੱਗਦੇ, ਜੇ ਇੱਧਰ ਕੋਈ ਡਿੱਗ ਪਿਆ ਫੇਰ ਔਖਾ ਹੋਊਗਾ ਪਾਰਟੀ ਤੇ।
ਸਹੀ ਗੱਲ ਆ। ਰਸਤਾ ਸਾਰਾ ਖਰਾਬ ਹੋ ਗਿਆ, ਹੈ ਨਾ?
ਰਸਤਾ, ਹਾਂ। ਕਿਉਂ?
ਦੇਖ ਲਓ ਮਿੱਤਰੋ, ਬਜ਼ੁਰਗ ਲੱਗਿਆ।
ਹਾਂਜੀ।
ਰਸਤੇ ਨੂੰ ਠੀਕ ਕਰ ਰਹੇ, ਦੇਖ ਲਓ। ਰਸਤੇ ਦਾ ਤਾਂ ਪੁੰਨ ਬਹੁਤ ਹੁੰਦਾ, ਬਹੁਤ ਪੁੰਨ ਹੁੰਦਾ।
ਰਸਤੇ ਦਾ ਵੀ ਦਾਨ ਕਰਾਂਗੇ ਆਪਾਂ, ਦਾਨ ਦਾ ਪੁੰਨ ਬਹੁਤ ਆ। ਹੈ ਜੀ?
ਸਹੀ ਗੱਲ।
ਬਹੁਤ ਦੇਖੋ, ਰੱਬ ਪਰਮਾਤਮਾ ਜਿਹੜਾ, ਜੇ ਆਪਾਂ ਉਹਦੀ ਛਤਰ ਛਾਇਆ ਥੱਲੇ ਰਹੀਏ, ਪਰਮਾਤਮਾ ਦੇ ਥੱਲੇ।
ਸਹੀ ਗੱਲ ਆ, ਹਾਂਜੀ।
ਫੇਰ ਰੱਬ ਵੀ ਸਾਥ ਦਿੰਦਾ।
ਸਹੀ ਗੱਲ ਆ।
ਹਾਂਜੀ, ਪੱਕਾ ਸਾਥ ਦਿੰਦਾ। ਨਹੀਂ ਬਸ ਜਿਹੋ ਜਿਹਾ ਕੁਛ ਹੈਗਾ, ਉਹੋ ਜਿਹਾ ਦੀਂਹਦਾ ਹੀ ਆ। ਠੀਕ ਹੈ ਜੀ?
ਹਾਂਜੀ।
ਜਿਹੜਾ ਕੋਈ ਚੰਗਾ ਕਰ ਲੂ, ਦੇਖੋ ਬਹੁਤ ਵਧੀਆ ਹੈ ਦੁਨੀਆ ਤੇ, ਇੱਥੇ ਕੁਛ ਨਹੀਂ।
ਸਹੀ ਗੱਲ ਆ ਬਾਬਾ ਜੀ।
ਦੇਖੋ, ਆਪਾਂ ਇੱਥੋਂ ਸਭ ਪੂਰੀ ਝਾੜ ਕੇ ਸਭ ਖੂਹ ਦੇ ਟਿੰਡਾਂ ਵਾਂਗੂ ਸਭ ਆਈ ਜਾਂਦੇ, ਜਾਈ ਜਾਂਦੇ ਵੀਰਾ, ਹੈਂ?
ਹਾਂਜੀ, ਹਾਂਜੀ, ਉਹ ਤਾਂ ਹੈ।
ਜਾਂਦੇ ਨਹੀਂ?
ਸਹੀ ਗੱਲ ਆ।
ਹਾਂ, ਬਸ ਜਿਹੜਾ ਆਪਣੇ ਬੁੜ੍ਹੇ ਵਡੇਰੇ ਵਗ ਗਏ, ਆਪਾਂ ਨੇ ਚਲੇ ਜਾਣਾ ਇੱਕ ਨਹੀਂ।
ਪਤਾ ਨਹੀਂ ਕਿੰਨੀ ਕੁ ਦੁਨੀਆ ਆ ਕੇ ਚੱਲ ਗਈ, ਹੈ ਨਾ?
ਕੋਈ ਹਿਸਾਬ ਕਿਤਾਬ ਹੀ ਨਹੀਂ।
ਕੋਈ ਪਤਾ ਹੀ ਨਹੀਂ ਹੈਗਾ, ਅਰਬਾਂ ਹੀ ਲੋਕ।
ਦੁਨੀਆ ਬਸ ਹਿਸਾਬ।
ਆ ਜਿਹੜਾ ਆਪਾਂ ਨੂੰ ਦਿਸ ਰਿਹਾ ਚਾਰ ਚੁਫੇਰੇ, ਸਭ ਬਰਬਾਦ ਹੋ ਜਾਂਦਾ ਇੱਕ ਦਿਨ, ਹਨਾ?
ਇਹ ਪਤਾ ਹੀ ਗੱਲ ਆ, ਇਹ ਇੱਕ ਟਾਈਮ ਇਹ ਫੇਰ ਬਣੋਵਾਸ ਹੋਣਾ, ਪਹਿਲਾਂ ਬਣੋਵਾਸ ਬਹੁਤ ਸੀ।
ਇਹ ਟਾਈਮ ਬਣੋ ਬਸ ਬਹੁਤ ਹੀ ਸਾਡੇ ਥੋੜ੍ਹੀ ਜ਼ਮੀਨ ਸੀ ਇੱਧਰ ਇੱਧਰ, ਪਰਾਂ ਤਾਂ ਪੂਰੀ ਪੂਰਾ ਖੱਤੀ ਦੀਆਂ।
ਸਹੀ ਗੱਲ ਆ।
ਕਿੱਥੇ ਤੇ ਜ਼ਮੀਨਾਂ।
ਹਾਂਜੀ, ਹਾਂਜੀ।
ਪਰ ਹੁਣ ਆਹ ਸਮਾਂ ਆ ਗਿਆ, ਜਿਵੇਂ ਕਹਲਾ ਇਹ ਸਮਾਂ ਆਉਂਦਾ।
ਸਹੀ ਗੱਲ।
ਇਹ ਨਹੀਂ ਪਤਾ ਪਰਮੇਸ਼ਰ ਕਿਹੋ ਜਿਹਾ ਲੱਗਦਾ, ਦੁਨੀਆ ਨੇ ਘਟਣਾ ਦੇਖੋ ਹੁਣ, ਅਟੈਕ ਨਹੀਂ ਹੁੰਦੇ?
ਸਹੀ ਗੱਲ ਆ।
ਕਿੰਨੀ ਦੁਨੀਆ ਮਰਦੀ ਆ, ਆਪਣੇ ਪਿੰਡ 'ਚ ਲਾ ਲਓ, ਏੜੇ ਲਾ ਲਓ, ਸਾਡੇ ਦੇਖ ਲਓ, ਇੰਨੀਆਂ ਮੌਤਾਂ ਹੁੰਦੀਆਂ, ਛੱਡ ਦੇ ਗੱਲਾਂ।
ਤੁਰੇ ਜਾਂਦੇ ਅੱਜ ਕੱਲ੍ਹ ਤਾਂ ਅਟੈਕ ਹੋ ਜਾਂਦਾ ਨਾ।
ਹਾਂਜੀ, ਤੁਰੇ ਜਾਂਦੇ ਹੋ ਜਾਂਦਾ।
ਕੀ ਕਾਰਨ ਕੀ ਆ ਬਾਬਾ ਜੀ, ਉਹ ਜਿਹੜਾ ਅਟੈਕ ਜਿੰਨਾ ਹੋ ਜਾਂਦਾ ਅੱਜ ਕੱਲ੍ਹ?
ਇਹ ਕਾਰਨ ਜੀ
ਤੁਹਾਨੂੰ ਤਾਂ ਪਤਾ ਹੋਣਾ ਹਨਾ, ਇੱਕ ਤਾਂ ਖੁਰਾਕਾਂ ਵੀ ਮਾੜੀਆਂ ਹੋ ਗਈਆਂ ਹਨਾ।
ਪਤਾ ਹੀ ਗੱਲ ਹੈ ਜੀ, ਸਾਡੇ ਟਾਈਮ ਰੇਹ ਨਹੀਂ ਪਾਉਂਦਾ ਸੀ ਕੋਈ ਸਾਡੀ ਉਮਰ।
ਫਸਲਾਂ ਦੇ ਵਿੱਚ ਰੇਹ ਨਹੀਂ ਪਾਉਂਦੇ?
ਰੇਹ ਨਹੀਂ ਪਾਉਂਦੇ, ਹਾਂ।
ਸਪਰੇਹਾਂ?
ਕੁਛ ਵੀ ਨਹੀਂ ਸੀ ਮਹਾਂ, ਫੇਰ ਇੱਕ ਗੋਲੀਆਂ ਵਾਲਾ ਰੇਹ ਆਉਂਦਾ ਹੁੰਦਾ ਸੀ ਸੁਪਰ।
ਅੱਛਾ।
ਉਹ ਅਗਲਾ ਥੈਲਾ ਕਿੱਲੇ ਦੇ ਵਿੱਚ ਛੱਡਦਾ ਸੀ ਉੱਪਰ, ਬਸ ਫੇਰ ਨਹੀਂ ਪਾਉਂਦੇ ਸੀ।
ਅੱਛਾ।
ਛੋਲੇ ਹੁੰਦੇ। ਛੋਲੇ ਹੁੰਦੇ, ਆਪਾਂ ਛੋਲੇ ਖਾਂਦੇ, ਛੋਲੇ ਸਾਤੇ ਤੇ।
ਸਹੀ ਗੱਲ ਆ।
ਸਾਡੇ ਗੀਝੇ ਭਰੇ ਰਹਿੰਦੇ ਛੋਲਿਆਂ ਨਾਲ। ਅੱਛਾ। ਹੱਥ ਜਾਂ ਖੇਡਦੇ ਹੁੰਦੇ ਸੀ। ਫਿਰ ਛੋਲਿਆਂ ਦੀ ਹੁਣ ਤਾਕਤ ਤੇ ਹੁਣ ਛੋਲੇ ਕਿੱਥੋਂ ਮਿਲਦੇ ਨੇ?
ਸਹੀ ਗੱਲ ਆ।
ਹੈਂ, ਲੈ ਲਾ, 100 ਰੁਪਏ ਲੈ ਲਾ। ਹਾਂਜੀ। ਅੱਗੇ ਛੋਲੇ ਸਾਤੇ ਤੇ ਕਣਕ ਮਹਿੰਗੀ ਤੀ।
ਸਹੀ ਗੱਲ ਆ।
ਹਾਂਜੀ। ਜਾਣੀ ਅੱਗੇ ਖਾਣੇ ਵਧੀਆ ਤੇ ਕੋਈ ਉਹ ਨਹੀਂ ਪਤਾ ਸੀ ਵੀਰਾ।
ਕਿੰਨੀ ਉਮਰ ਹੋ ਗਈ?
ਉਮਰ ਜੀ ਮੇਰੀ ਹੋ ਗਈ 4 ਤੇ 70 ਸਾਲ ਦੀ।
74 ਸਾਲ।
74 ਸਾਲ ਦੀ ਹੋਈ, ਸਾਲ 75 ਸਾਲ ਇੰਨਾ ਕਰਦਾ ਮੈਂ। ਆਹ ਕੰਮ ਅਜੇ ਵੀ ਕਰਦਾ, ਤੇਰੇ ਕੋਲੇ ਕਹੀ ਕੁਹੀ ਦਾ ਕੰਮ ਬਥੇਰਾ ਕਰਦਾ, ਦਿਹਾੜੀ ਹੁਣ ਮੇਰੇ, ਮੈਂ 9 ਮਹੀਨੇ ਕੰਮ ਕਰਤਾ ਮੈਂ।
ਹਾਂ, ਸਹੀ ਗੱਲ ਆ।
ਹਾਂਜੀ, 9 ਮਹੀਨੇ।
ਉਹ ਖੁਰਾਕਾਂ ਦੱਸ ਰਹੀਆਂ ਅੱਜ।
ਉਹੀ ਹੈ ਜੀ, ਖੁਰਾਕ ਹੈ। ਹੁਣ ਘਿਓ ਕਿੱਥੇ ਨੇ?
ਹੁਣ ਤਾਂ 50 ਸਾਲ ਤੋਂ ਮਸਾਂ ਟੱਪਦਾ ਨਹੀਂ ਕੋਈ, ਹਨਾ।
ਅੱਗੇ ਚਿੱਟੇ ਘਿਓ ਹੁੰਦੇ, ਹਾਂ। ਵਧੀਆ ਸਿਰੇ ਦੇ ਐਨ ਘਿਓ। ਜਿਆਦਾ ਮੈਂ ਪਾਲੀ ਤੀ ਜੀ।
ਹਾਂ ਜੀ।
ਉਹ ਬੁੜ੍ਹੀ ਤੀ ਸਾਡੇ, ਔਰ ਆ ਪਾਲੇ ਕੇ ਨੇ।
ਅੱਛਾ।
ਉਹ ਕਹਿੰਦੀ 5 ਰੁਪਏ ਕਿਲੋ ਜਿੰਨਾ ਮਰਜ਼ੀ ਲੈ ਲਾ।
5 ਰੁਪਏ ਕਿਲੋ ਦੇਸੀ ਘਿਓ ਮਿਲਦਾ?
ਦੇਸੀ ਘਿਓ ਸਿਰੇ ਦਾ। ਹੁਣ ਕਿਹੜੇ ਘਿਓ ਨੇ ਜੀ? ਵੜੇਵੇਂ ਪਾਉਂਦੇ, ਖਲਾਂ ਪਾਉਂਦੇ।
ਸਹੀ ਗੱਲ ਹੈ।
ਹਾਂਜੀ। ਜਿਹੜਾ ਆਪਾਂ ਪਾਵਾਂਗੇ ਉਹੀ ਫਿਰ ਹੁਣ ਆਊਗਾ। ਯੂਰੀਆ ਪਾ ਲਾ, ਬਰਸੀਮ ਵੱਢ ਲਾ, ਉਹੀ ਕੰਮ ਆਊਗਾ। ਹੁਣ ਤਾਕਤਾਂ ਕਿੱਥੇ ਨੇ?
ਸਹੀ ਗੱਲ ਹੈ।
ਐਨਕਾਂ ਕਾਹਤੋਂ ਲੱਗਦੀਆਂ ਨੇ?
ਸਹੀ ਗੱਲ ਆ।
ਖਾਣੇ ਖਤਮ ਹੋ ਗਏ।
ਸਹੀ ਗੱਲ ਆ। ਨਿਗਾਹ ਠੀਕ ਆ ਤੁਹਾਡੀ?
ਹਾਂਜੀ, ਨਿਗਾਹ ਮੈਂ ਲੈਂਸ ਪਾਏ ਨੇ ਜੀ, ਮੇਰੀ ਨਿਗਾਹ ਬਹੁਤ ਦੂਰ ਆ ਤੇ ਬਹੁਤ ਦੂਰ ਦੀ ਨਾ ਵਧੀਆ।
ਅੱਛਾ।
ਹਾਂ, ਜਾਣੀ ਨੇੜੇ ਦੀ ਥੋੜ੍ਹੀ ਜਿਹੀ ਮਾੜਾ ਜਿਹਾ ਫਰਕ ਆ, ਤੇ ਦੂਰ ਦੀ ਬਥੇਰੀ ਆ ਨਿਗਾਹ।
ਠੀਕ।
ਹਾਂਜੀ, ਬਹੁਤ ਵਧੀਆ, ਸ਼ੁਕਰ ਆ ਮਾਲਕ ਦਾ, ਰੱਬ ਦਾ। ਦੇਖੋ ਜੀ, ਪਰਮੇਸ਼ਰ ਦਾ ਨਾਮ ਲੈਂਦੇ ਆ ਭਾਈ, ਦੇਖੋ, ਹੈਂ, ਇੱਥੇ ਇਹ ਨਹੀਂ ਪਤਾ ਵੀ ਕਿੰਨੀ ਕੁ ਹੈਗੀ ਆ ਜਾਂ ਸਾਹ ਆਇਆ ਨਾ ਆਇਆ।
ਸਹੀ ਗੱਲ ਆ ਉਹ ਤਾਂ।
ਇਹ ਬਾਬੇ ਨਾਨਕ ਨੇ ਕਿਹਾ ਸੀ।
ਹਾਂ, ਉਹ ਤਾਂ ਹੈ।
ਇਹ ਬਾਲਾ ਤੇ ਮਰਦਾਨਾ ਪੁੱਛਣ ਲੱਗ ਗਏ ਵੀ ਬਾਬਾ ਜੀ, ਪਹਿਲਾਂ ਬਿਮਾਰ ਹੋਊ, ਫੇਰ ਬੰਦਾ ਮਰੂ।
ਹਾਂ।
ਹੈਂ?
ਹਾਂਜੀ।
ਹਾਂਜੀ। ਉਹ ਕਹਿੰਦਾ, ਤੁਸੀਂ ਤਾਂ ਦੂਰ ਫਿਰਦੇ ਹੋ ਬਹੁਤ।
ਅੱਛਾ।
ਬਾਬਾ ਨਾਨਕ ਕਹਿੰਦਾ, ਉਹ ਕਹਿੰਦਾ, ਸਾਹ ਆਇਆ ਨਾ ਆਇਆ, ਉਹ ਹੁਣ ਕੰਮ ਹੋ ਗਿਆ।
ਸਹੀ ਗੱਲ ਆ।
ਸਾਹ ਆਇਆ ਨਾ ਆਇਆ, ਹੁਣ ਉਹ ਕੰਮ ਹੋ ਗਿਆ।
ਕੋਈ ਪਤਾ ਨਹੀਂ ਹੈ ਨਾ।
ਹਾਂ ਜੀ, ਬਸ ਉਹ ਕੋਈ
ਇੱਕ ਪੈਰ ਇਹ ਨਹੀਂ ਪਤਾ ਵੀ ਚੱਕ ਕੇ ਰੱਖਣਾ ਜਾਂ ਨਹੀਂ ਰੱਖਣਾ।
ਰੱਖਣਾ ਨਹੀਂ ਪੈਂਦਾ ਜੀ।
ਸਹੀ ਗੱਲ ਆ।
ਸਾਡੇ ਆਈ ਸੀ ਭਰਈਆਂ ਦਾ ਬੁੜ੍ਹਾ ਮਰਿਆ ਆਹ 2-3 ਸਾਲ ਹੋ ਗਏ।
ਹਾਂ।
ਰੋਟੀ ਖਾਂਦਾ ਚੰਗਾ ਭਲਾ, ਇੱਕ ਬੁਰਕੀ ਤਾਂ ਪਾ ਲਈ, ਦੂਈ ਪਾ ਕੇ ਇੱਥੇ ਹੀ ਰਹਿ ਗਈ।
ਸਹੀ ਗੱਲ ਆ।
ਬਸ, ਤੇ ਲਾ ਲਓ ਹਿਸਾਬ ਤੁਸੀਂ।
ਦੂਜੀ ਦਾ ਹੁਕਮ ਨਹੀਂ ਹੋਇਆ ਵੀ, ਹਨਾ?
ਹੁਕਮ ਨਹੀਂ, ਬਸ, ਉਹ ਵੱਡਾ ਮਾਲਕ ਦੇਖੋ ਜੀ, ਬਹੁਤ ਵੱਡਾ ਪਰਮਾਤਮਾ।
ਸਹੀ ਗੱਲ ਆ। ਹਾਂਜੀ, ਹਾਂਜੀ।
ਵੱਡਾ।
ਤੁਹਾਡੇ ਦੇਖਦੇ ਦੇਖਦੇ ਬਾਬਾ ਕਿੰਨਾ ਕੁਛ ਬਦਲ ਗਿਆ। ਆਹ ਟਿੱਬੇ ਹੁੰਦੇ ਸੀ ਇੱਥੇ ਵੱਡੇ ਵੱਡੇ, ਹਨਾ?
ਉਹ ਉੱਥੇ ਐਡਾ ਟਿੱਬਾ ਹੁੰਦਾ ਉੱਥੇ, ਉਹ ਪੂੜੀ ਕੋਲੇ।
ਹਾਂ।
ਬਹੁਤ ਵੱਡਾ ਟਿੱਬਾ ਹੁੰਦਾ।
ਹਾਂ।
ਇੱਥੇ ਸਾਰੇ ਟਿੱਬੇ, ਇੱਧਰ ਸਾਡੇ ਉਹ ਢੋਗਲ ਕੰਨੀ ਸਾਰੇ ਟਿੱਬੇ ਹੁੰਦੇ।
ਸਹੀ ਗੱਲ ਆ। ਅਸੀਂ ਛੋਟੇ ਛੋਟੇ ਹੁੰਦੇ ਸੀ, ਸਕੂਲ ਜਾਂਦੇ ਜਦੋਂ, ਇੱਧਰ ਆਹ ਟਿੱਬਾ ਹੁੰਦਾ ਸੀ ਉਹ ਜਗ੍ਹਾ ਤੇ।
ਹਾਂ। ਹਾਂ, ਹਾਂ।
ਇੱਥੇ ਝਾੜੀਆਂ ਹੁੰਦੀਆਂ ਸੀ, ਬੇਰ ਹੁੰਦੇ ਸੀ ਬਹੁਤ।
ਉਹ ਸਾਂਝਾ ਟਿੱਬਾ ਹੁੰਦਾ ਸਾਡਾ, ਸਾਡਾ ਵੀ ਸੀ, ਬਾਕੀ ਆਹ ਲੋਹਾਰ ਮਾਰੇ ਦਾ।
ਅਸੀਂ ਛੁੱਟੀ ਆਉਂਦੇ ਜਦੋਂ ਫਿਰ ਬੇਰ ਖਾਂਦੇ ਉੱਥੇ।
ਬੇਰ ਖਾਂਦੇ, ਦੇਖ ਲਓ।
ਉਹ ਅੱਜ ਯਾਦ ਨੇ ਸਾਨੂੰ। ਆਹ ਜਿਹੜਾ ਸੂਆ ਕੱਚਾ ਹੁੰਦਾ ਸੀ ਬਿਲਕੁਲ ਇਹ।
ਹਾਂਜੀ, ਹਾਂ।
ਤੇ ਉਦੋਂ ਬਾਅਦ ਇੱਟਾਂ ਲਾਈਆਂ ਸੀ, ਹੁਣ ਬਿਲਕੁਲ ਪੱਕਾ ਕਰਤਾ ਇਹ।
ਹਾਂ, ਕੱਚਾ ਹੁੰਦਾ ਸੀ। ਇੱਟਾਂ ਮੈਂ ਲਵਾਈਆਂ ਸੀ ਜੀ।
ਅੱਛਾ।
ਹਾਂ, ਮੈਂ ਸਾਰਾ ਪੱਕਾ ਮੈਂ ਹੀ ਕਰਾਇਆ ਸੀ।
ਸਹੀ ਗੱਲ ਆ।
ਹਾਂ ਜੀ, ਉਦੋਂ ਦਿਹਾੜੀ ਦਾ 10 ਕੁ ਰੁਪਏ ਦੀ।
ਉਦੋਂ ਮੱਝਾਂ ਮੁੱਝਾਂ ਇਹ ਸੂਏ 'ਚ ਨਵ੍ਹਾਉਂਦੇ ਹੁੰਦੇ ਸੀ।
ਲੈ ਤੁਹਾਨੂੰ ਮੈਂ ਹੋਰ ਦੱਸਦਾ ਗੱਲ, ਬਧੇਸੇ ਕਿੱਥੇ ਨੇ?
ਹਾਂ।
ਮਾਧਪੁਰ ਕੋਲ ਬਧੇਸੇ ਨੇ।
ਹਾਂਜੀ, ਹਾਂਜੀ।
ਉੱਥੇ ਮੇਰੀ ਭੂਆ ਦੇ ਵਿਆਹ ਤੀ। ਅਸੀਂ ਇੱਥੋਂ ਤੁਰ ਕੇ ਬਾਗੇ, ਡੰਡੀਆਂ ਹੁੰਦੀਆਂ ਜੀ, ਆਹ ਰਾਹ ਤੇ ਹੁੰਦੇ ਹੈਗੇ।
ਹਾਂਜੀ, ਹਾਂਜੀ।
ਨਾ, ਡੰਡੀ ਹੁੰਦੀ ਸਿੱਧੀ।
ਅੱਛਾ।
ਬੇਰ ਖਾਂਦੇ ਖਾਂਦੇ, ਬੇਰ ਖਾਂਦੇ ਖਾਂਦੇ ਉੱਥੇ ਵਗ ਗਏ।
ਅੱਛਾ।
ਹਾਂ, ਛੋਟੇ ਛੋਟੇ।
ਸਹੀ ਗੱਲ ਆ।
ਦੇਖ ਲਓ, ਕਿੱਡੀ ਦੂਰ ਤੁਰ ਕੇ, ਹੁਣ ਸਾਈਕਲ ਤੇ ਬੱਸ ਹੋ ਜਾਂਦੀ ਆ।
ਹੁਣ ਸਾਈਕਲ ਨੂੰ ਤਾਂ ਚਲਾਣਾ ਬੇਇੱਜ਼ਤੀ ਸਮਝਦੇ ਅੱਜ ਕੱਲ੍ਹ, ਹਨਾ?
ਦੇਖ ਲਓ ਜੀ। ਹਾਂਜੀ, ਹਾਂ, ਨਹੀਂ, ਸਾਈਕਲ ਵਧੀਆ ਚੀਜ਼ ਆ ਜੀ, ਇਹਦੀ ਤਾਂ ਪਤਾ ਹੀ ਗੱਲ ਆ, ਉਹ ਤੇ ਕੋਈ ਪੈਸਾ ਹੀ ਲੱਗਦਾ।
ਸਹੀ ਗੱਲ ਆ।
ਸਾਲ 2 ਸਾਲ ਲੰਘ ਜਾਂਦੇ ਨੇ, ਹੈਂ ਜੀ।
ਪੈਦਲ ਨਹੀਂ ਕੋਈ ਚੱਲਦਾ, ਪੈਦਲ ਚੱਲਣਾ ਚਾਹੀਦਾ, ਹਨਾ? ਕਿੰਨਾ ਨਜ਼ਾਰਾ ਆਉਂਦਾ। ਹੁਣ ਮੈਂ 2-3 ਕਿਲੋਮੀਟਰ ਘੁੰਮ ਗਿਆ, ਬੜਾ ਨਜ਼ਾਰਾ ਆਉਂਦਾ।
ਨਜ਼ਾਰਾ ਆਉਂਦਾ ਜੀ, ਨਜ਼ਾਰਾ।
ਹਨਾ? ਹਾਂ। ਪੈਦਲ ਚੱਲਣਾ ਨਹੀਂ ਬੰਦੇ ਨੂੰ ਛੱਡਣਾ ਚਾਹੀਦਾ।
ਨਾ ਜੀ, ਨਾ, ਨਾ। ਦੇਖੋ, ਪੈਦਲ ਜ਼ਰੂਰ ਇੱਥੇ ਕੰਮ ਥੋੜ੍ਹਾ ਘਣਾ ਕਰਨਾ ਚਾਹੀਦਾ।
ਸਹੀ ਗੱਲ ਆ।
ਘਰੇ ਚਾਹੇ ਥੋੜ੍ਹੀ ਜਿਹੀ ਬਾੜੀ ਜਿਹੀ ਲਾਈ ਆ, ਉਹਨੂੰ ਗੁੱਡ ਲਓ, ਹੈਂ ਜੀ?
ਹਾਂ, ਸਹੀ ਗੱਲ ਆ।
ਹਾਂ।
ਤੇ ਘਰ ਦੀ ਸਬਜ਼ੀ ਤਾਂ ਕੋਈ ਲਾਉਂਦਾ ਹੀ ਨਹੀਂ ਅੱਜ ਕੱਲ੍ਹ, ਹਨਾ?
ਨਹੀਂ, ਨਹੀਂ ਲਾਉਂਦਾ ਜੀ, ਹਾਂ।
ਸਹੀ ਗੱਲ ਆ।
ਮੈਂ ਲਾਉਣਾ ਜੀ ਆਪਣੇ ਘਰੇ।
ਅੱਛਾ।
ਹਾਂ ਜੀ। ਅਸੀਂ ਪਰ ਮੈਂ ਗੋਭੀ ਲਾਈ ਸੀ ਜੀ, ਮੈਂ ਮੀਂਗਣਾ ਦਾ ਰੇਹ ਪਾਤਾ।
ਅੱਛਾ।
ਹਾਂ।
ਬੱਕਰੀ ਦੀ ਮੀਂਗਣਾ। ਅੱਛਾ।
ਹਾਂ ਜੀ, ਉਹ ਪਾਤੀ ਮੈਂ, ਪਰ ਪਾ ਕੇ ਮੈਂ ਉੱਥੇ ਗੋਭੀ ਲਾਤੀ।
ਹਾਂਜੀ।
ਤੁਸੀਂ ਗੋਭੀ ਜੇ ਕਹੋਗੇ, ਅਸੀਂ ਤਿੰਨ ਬੂਟੇ ਰੱਖ ਲਏ, ਬਾਕੀ ਇਕੱਠੇ ਲਾ ਤੇ।
ਅੱਛਾ।
ਐਡੇ ਐਡੇ ਫੁੱਲ ਹੋ ਗਏ, ਐਡੇ ਐਡੇ। ਇੱਕ ਫੁੱਲ ਇੱਕ ਇੱਥੇ ਤਰ੍ਹਾਂ।
ਅੱਛਾ।
ਹਾਂ, ਇੰਨਾ ਮੀਂਗਣਾ ਚ ਤਾਕਤ ਆ।
ਸਹੀ ਗੱਲ ਆ, ਹਾਂ।
ਯਾਨੀ ਮਿਹਨਤ ਕਰੋ, ਦੇਖੋ ਜੀ, ਸਬਜ਼ੀ ਲਾਓ ਆਪਦੀ ਮਾੜੀ ਮੋਟੀ, ਇੱਕ ਵਿਹੜਾ ਹੈਗਾ, ਲਾ ਲਓ, ਹੱਥ ਹਿਲਾ ਲਓ।
ਸਹੀ ਗੱਲ ਆ।
ਹੱਥ ਨਹੀਂ ਹਿਲਾਉਂਦੇ।
ਸਹੀ ਗੱਲ ਆ।
ਹਾਂ, ਹੱਥ ਹਿਲਾਓ ਜ਼ਰੂਰ।
ਸਹੀ ਗੱਲ।
ਹਾਂ, ਤਾਂ ਹੀ ਰੱਬ ਦੇਊਗਾ, ਜੇ ਆਪਾਂ ਮੰਗਾਂਗੇ, ਉਹ ਤਾਂ ਪਰਮਾਤਮਾ ਤੋਂ ਦਿੰਦਾ ਉਹ।
ਸਹੀ ਗੱਲ ਆ।
ਯਾਨੀ ਹੁਣ ਤਾਂ ਬੜਾ ਫਰਕ ਪੈ ਗਿਆ ਜੀ ਅੱਗੇ ਲੋਕਾਂ ਦਾ।
ਦੇਖ ਲਓ ਮਿੱਤਰੋ, ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਪਤਾ ਲੱਗਦਾ ਸਾਨੂੰ, ਇਹਨਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਚਾਹੀਦੀਆਂ। ਇਹਨਾਂ ਦੇ ਅੰਦਰ ਤਾਂ ਬਹੁਤ ਵੱਡੇ ਵੱਡੇ ਸਮੁੰਦਰ ਨੇ। ਜੇ ਅਸੀਂ ਇਹਨਾਂ ਕੋਲ ਬਹਿ ਕੇ ਗੱਲਾਂ ਨੂੰ ਖੋਲ੍ਹਾਂਗੇ ਨਾ, ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਗੱਲਾਂ ਸਾਨੂੰ ਸੁਣਾ ਦੇਣੀਆਂ। ਤੇ ਪੁਰਾਣੇ ਜ਼ਮਾਨੇ ਦੀਆਂ, ਅੱਜ ਦੀਆਂ, ਤਜਰਬੇ ਇਹਨਾਂ ਦੇ, ਜ਼ਿੰਦਗੀ ਦੇ ਤਜਰਬੇ ਬਹੁਤ ਨੇ ਇਹਨਾਂ ਦੇ। ਤਾਂਹੀਓ ਦੇਖ ਲਓ ਬਾਬੇ ਦੀ ਸਿਹਤ ਵੀ ਬਹੁਤ ਵਧੀਆ। ਤੇ ਆਹ ਰਸਤੇ ਨੂੰ ਠੀਕ ਕਰ ਰਿਹਾ। ਆਹ ਸੂਆ ਨਵਾਂ ਬਣਾਇਆ ਸੀ ਤੇ ਰਸਤਾ ਖਰਾਬ ਹੋ ਗਿਆ ਸੀ, ਇਹਨੂੰ ਠੀਕ ਕਰਦੇ ਆ ਰਹੇ ਨੇ, 2-3 ਦਿਨ ਤੋਂ ਲੱਗੇ ਨੇ, ਦੇਖ ਲਓ। ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।
ਜਿਉਂਦੇ ਵਸਦੇ ਰਹੋ।
ਧੰਨਵਾਦ ਜੀ, ਹਾਂ।
ਇਹ ਨਾਮ ਕੀ ਆ ਤੁਹਾਡਾ?
ਨਾਮ ਜੀ ਮੇਰੇ ਸੀਤਾ ਖਾਂ।
ਸੀਤਾ ਖਾਂ।
ਮੀਆਂ ਦਾ ਮੁੰਡਾ ਜੀ, ਹਾਂ।
ਹੈ ਜੀ?
ਮੀਆਂ ਦਾ ਮੁੰਡਾ।
ਅੱਛਾ, ਅੱਛਾ, ਠੀਕ ਹੈ।
ਇੱਕ ਹੋਰ ਤੁਹਾਨੂੰ ਗੱਲ ਦੱਸਦਾ ਜੀ।
ਹਾਂਜੀ।
ਹੁਣ ਤਾਂ ਤੁਸੀਂ ਇਹ ਨੈੱਟ ਤੇ ਕਹਿਣਾ ਵੀ ਨੈੱਟ ਮੀਂਹ ਦੱਸ ਗਿਆ।
ਹਾਂਜੀ।
ਪਾਵੇ ਨਾ ਪਾਵੇ।
ਹਾਂਜੀ, ਹਾਂਜੀ।
ਇਹ ਤਾਂ ਨਹੀਂ ਹੈਗਾ।
ਸਹੀ ਗੱਲ ਆ।
ਹੈਂ? ਕਦੇ ਦੂਰ ਪੈ ਗਿਆ ਜੀ, ਕਦੇ ਕਿਤੇ ਪੈ ਗਿਆ। ਅਸੀਂ ਰੱਬ ਮੂਹਰੇ ਦੁਆ ਮੰਗਦੇ ਤੇ ਅਰਦਾਸ ਕਰਦੇ ਤੇ ਖੂਹ ਚਲਾਉਂਦੇ ਜ਼ਿਆਦਾ।
ਹਾਂਜੀ, ਹਾਂਜੀ।
ਤੁਸੀਂ ਐਂ ਦੇਖ ਲਓ ਜੀ, ਆਪਣੀ ਢੋਗਲ ਦੀ ਸਭਾ ਨੂੰ ਮੀਂਹ ਪੈਂਦਾ ਹੁੰਦਾ ਜੀ।
ਹਾਂਜੀ, ਹਾਂਜੀ।
ਅੱਛਾ, ਫੇਰ ਨੌਮੀ ਆਉਂਦੀ।
ਹਾਂਜੀ, ਹਾਂਜੀ।
ਮੇਲੇ ਪੱਕਾ ਮੀਂਹ ਪੈਂਦਾ ਹੁੰਦਾ ਜੀ।
ਹਾਂਜੀ।
ਫੇਰ ਆਈ ਜਿਹੜੇ ਮੇਲੇ ਨੂੰ ਪੱਕਾ ਮੀਂਹ ਪੈਂਦਾ ਹੁੰਦਾ, ਦੁਆਵਾਂ ਮੰਗਦੇ ਤੇ ਸੱਚੀਆਂ।
ਸਹੀ ਗੱਲ
ਵੀ ਇਹ ਆ ਵੀ ਮਾਲਕਾ, ਅਸੀਂ ਮੇਲਾ ਦੇਖ ਲਾਂਗੇ, ਸਾਡੇ ਖੂਹ ਖੜ੍ਹ ਜਾਣ।
ਸਹੀ, ਅੱਛਾ।
ਹਾਂਜੀ, ਹਲ ਚੱਲ ਬਥੇਰੇ ਚਲਾਏ ਜੀ, ਹਲਾਂ ਦਾ ਕੋਈ
ਵੀ 2 ਦਿਨ ਵਿਹਲੇ ਹੋ ਜਾਈਏ ਵੀ
ਵਿਹਲੇ ਜੀ, ਹਾਂ, ਹਾਂ, ਮੇਲਾ ਦੇਖਾਂਗੇ, ਹਾਂ ਜੀ।
ਵੀ ਫਸਲ ਨੂੰ ਪਾਣੀ ਲੱਗ ਜਾਵੇ ਮੀਂਹ ਨਾਲ,
ਹਾਂ ਜੀ, ਹਾਂ। ਪਾਣੀ ਲੱਗ ਜਾ। ਆਪਣੇ ਘੋਲ ਹੁੰਦੇ ਜੀ ਬਹੁਤ, ਘੋਲ ਦੇਖਦੇ ਤੇ ਇੱਧਰ ਹੁੰਦੇ ਘੋਲ ਬਹੁਤ ਜ਼ਿਆਦੇ, ਬਹੁਤ ਜ਼ਿਆਦਾ।